ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਤੁਹਾਡੇ ਭਾਜੀ ਨੂੰ ਗੱਡੀ ਮਿਲਣੀ ਹੈ, ਤੇ ਉਹ ਅੱਜ ਸਵੇਰ ਦੇ ਗਏ ਹੋਏ ਨੇ 10 ਵਜੇ ਦੇ, ਤੇ ਹੁਣ ਟਾਈਮ ਹੋਇਆ ਹੈ 11:30, 11:45। ਤੇ ਜਪਨੂਰ ਨੂੰ ਇਹ ਸੀ ਕਿ ਮੈਂ ਪਾਪਾ ਨਾਲ ਜਾਵਾਂ, ਜਿੱਦ ਕਰਦੀ ਪਈ ਸੀ। ਤੇ ਮੈਂ ਜਪਨੂਰ ਨੂੰ ਨਾ ਇੱਕ ਝੂਟਾ ਦਵਾ ਕੇ ਬਸ ਫਿਰ ਰੱਖ ਲਿਆ ਤੇ ਫਿਰ ਮਗਰ ਪੈ ਗਈ ਆ। ਤੇ ਇਹ ਹੁਣ ਸੋ ਕੇ ਉੱਠੀ ਤੇ ਜਪਨੂਰ ਨੂੰ ਹੁਣ ਮੈਂ ਬਣਾ ਕੇ ਦਿੱਤੀ ਸੀ ਆਲੂ ਜੇ ਬਣਾ ਕੇ ਦਿੱਤੇ ਫਿਰ, ਕਿਉਂਕਿ ਇਹ ਖਾਂਦੀ ਕੁਛ ਨਹੀਂ ਹੈ। ਮੈਂ ਕਿਹਾ ਚੱਲ ਕੁਛ ਤੇ ਖਾਊਗੀ ਜੱਪੂ, ਤੇ ਹੁਣ ਇਹਨੂੰ ਬਣਾ ਕੇ ਦਿੱਤੇ ਆ। ਤੇ ਮੈਂ ਤੁਹਾਡੀ ਭਾਜੀ ਨੂੰ ਵੀਡੀਓ ਕਾਲ ਕੀਤੀ ਸੀ, ਮੈਂ ਕਿਹਾ ਮਿਲ ਗਈ ਗੱਡੀ, ਕਹਿੰਦੇ ਬੈਠੇ ਹੋਏ ਆ। ਤੇ ਤੁਸੀਂ ਵੀ ਵੇਖੋਗੇ ਉਹ ਕਿਹੜੀ ਗੱਡੀ ਹੈਗੀ ਹੈ, ਹਨਾ। ਸਕੋਰਪੀਓ ਤੇ ਨਹੀਂ ਹੈਗੀ, ਚਲੋ ਪਰਮਾਤਮਾ ਸਕੋਰਪੀਓ ਜਿੰਨਾ ਵੀ ਕਰੇ ਸਾਨੂੰ, ਹੈ ਨਾ, ਉੱਥੋਂ ਤੱਕ ਤੇ ਕਰੇ ਸਹੀ, ਹੈ ਨਾ। ਤੇ ਜਿਹੜੀ ਇਹ ਗੱਡੀ ਆ ਰਹੀ ਹੈ, ਉਹ ਆਏਗੀ ਤੇ ਪਤਾ ਲੱਗੇਗਾ, ਕਿਉਂਕਿ ਮੈਂ ਜਦੋਂ ਪੁੱਛਿਆ ਸੀ, ਮੈਂ ਕਿਹਾ ਕੀ ਆਸਾਰ ਹੈਗੇ ਨੇ ਮਿਲਣ ਦੇ, ਕਹਿੰਦੇ ਹਜੇ ਤਾਂ ਬੈਠੇ ਆ, ਤਾਂ ਕਰਕੇ ਕਹੀ ਜਾ। ਤੇ ਕਿਉਂਕਿ ਪਿਛਲੀ ਵਾਰੀ ਵੀ ਜਦੋਂ ਗਏ ਸੀ, ਉਦੋਂ ਫੋਨ ਰਸਤੇ 'ਚ ਜਾਂਦੇ ਹੀ ਆ ਗਿਆ ਕਿ ਅੱਜ ਦਾ ਦਿਨ ਨਹੀਂ ਬੰਨ੍ਹਿਆ, ਅਗਲੇ ਮਹੀਨੇ ਬੰਨਾਂਗੇ, ਐਵੇਂ ਤੇ ਕਰਦੇ ਕਰਦੇ ਇਹਨਾਂ ਨੂੰ 2.5 ਮਹੀਨੇ ਹੋ ਗਏ। ਜਨਵਰੀ ਦੀ ਗੱਲ ਸੀ ਉਹ, ਜਨਵਰੀ ਕਿ ਫਰਵਰੀ ਦੀ ਗੱਲ ਸੀ, ਤੇ ਉਸ ਤੋਂ ਬਾਅਦ ਹੁਣ ਦੀ ਗੱਲ ਹੈ, ਹੁਣ ਆਇਆ ਫੋਨ। ਅੱਜ ਉਹ ਸਵੇਰੇ ਵੀਰ ਜੀ ਵੀ ਆਏ ਸੀ ਗੱਡੀ ਦਾ ਕਹਿਣ ਵਾਸਤੇ ਕਿ ਤੈਨੂੰ ਗੱਡੀ ਤੇ ਲੈ ਜਾਵਾਂਗੇ ਕਾਰ ਦੇ ਵਿੱਚ, ਤੇ ਚੱਲ ਤੈਨੂੰ ਆਸਾਨੀ ਹੋ ਜਾਏਗੀ ਜਾਣੀ। ਆਪ ਤੇ ਬਾਈਕ ਤੇ ਉਹਨਾਂ ਦੇ ਘਰ ਤੱਕ ਚਲੇ ਗਏ ਸੀ। ਹਾਂਜੀ, ਤੇ ਉਸ ਤੋਂ ਦੀ ਬਾਅਦ ਡਾਕੂਮੈਂਟਸ ਆਪਣੇ ਲੈ ਗਏ, ਡਾਕੂਮੈਂਟਸ ਚਾਹੀਦੇ ਸੀ। ਹੁਣ ਗੱਡੀ ਹੈ ਕਿ ਉਹ ਗੱਡੀ ਕਿਹੜੀ ਹੈ, ਬਸ ਅੱਜ ਮਿਲ ਜੇ, ਕਿਉਂਕਿ ਉਹਦੇ ਨਾਲ ਹਰਜੀਤ ਨੂੰ ਹੋਰ ਵੀ ਜ਼ਿਆਦਾ ਆਸਾਨੀ ਹੋ ਜਾਏਗੀ। ਜਿੱਥੇ ਸਾਨੂੰ ਬਾਈਕ ਲੈ ਜਾਣੀ ਪੈਂਦੀ ਹੈ, ਵੀਲ ਚੇਅਰ ਉੱਥੇ ਤੱਕ ਨਹੀਂ ਪਹੁੰਚਦੀ, ਤੇ ਤਾਂ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਉਹ ਕਿਹੜੀ ਆਊਗੀ। ਤੇ ਜੱਪੂ ਲੱਗਾ ਸੋਸ ਨਾਲ ਪੂਰੇ ਆਲੂ ਲਬੇੜਨ। ਦਿਖਾਵਾਂ? ਜੱਪੂ, ਸੋਸ ਜ਼ਿਆਦਾ ਨਹੀਂ ਖਾਣੀ, ਓਕੇ? ਹਾਂ, ਲਾ ਲਾ ਕੇ ਖਾਣੀ ਹੈ ਥੋੜ੍ਹੀ ਥੋੜ੍ਹੀ। ਤੇ ਅੱਜ ਮੌਸਮ ਨਹੀਂ ਹੈਗਾ, ਅੱਜ ਪੂਰੀ ਧੁੱਪ ਸੇਕ ਨਾਲ ਨਿਕਲੀ ਹੋਈ, ਤੇ ਕੋਲ ਬਾਈਕ ਵੀ ਨਹੀਂ ਹੈਗੀ, ਵੀਲ ਚੇਅਰ ਖੜ੍ਹੀ ਹੈ। ਤੇ ਜੱਪੂ ਦੀ ਕਰ ਦੋ। ਹਾਂ, ਮੱਥੇ ਨਾਲ ਐਵੇਂ ਟਿਕ ਕਰੀਦੀ ਹੈ, ਹੈਂਡ ਜੋੜ ਕੇ, ਹੱਥ ਜੋੜ ਕੇ, ਅੱਜ ਕੱਲ੍ਹ ਹੱਥ ਜੋੜ ਕੇ ਕਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਖਾ ਲਾ, ਖਾ ਲਾ ਪੁੱਤ, ਕੁਛ ਤੇ ਖਾ। ਜਪਨੂਰ ਨਾ ਦਾੜ੍ਹਾਂ ਕੱਢਣ ਤੇ, ਤੇ ਤਾਂ ਕਰਕੇ ਪਤਾ ਲੱਗਾ ਕਿ ਇਹਦੀ ਤਬੀਅਤ ਕਿਉਂ ਖਰਾਬ ਹੋਈ ਹੈ। ਪਹਿਲੇ ਤੇ ਚਲੋ ਗਰਮੀ ਵੀ ਕੁਛ ਲੱਗੀ ਹੈ ਇਹਨੂੰ, ਕਿਉਂਕਿ ਆਣਾ ਜਾਣਾ ਸੌਖਾ ਨਹੀਂ ਹੈ ਗਰਮੀ ਦੇ ਵਿੱਚ, ਤਾਂ ਕਰਕੇ। ਆਚੀ ਕਰ ਦੋ ਹੁਣ, ਆਚੀ ਕਰ। ਹੁਣ ਆਲੂ ਖਾਈ ਜਾਂਦਾ ਪੁੱਤ। ਆਚੀ, ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਹਜੇ ਨਾ ਅਸੀਂ ਪਤਾ ਤੁਹਾਨੂੰ ਨਹਾਈ ਨਹਾਈ ਕਰਨੀ ਹੈ, ਨਹਾਈ ਧੋਈ ਕਰਨੀ ਹੈ। ਇਹਨੂੰ ਸਵੇਰੇ ਕਿਹਾ ਨਵਾ ਦਿੰਦੀ ਹਾਂ ਟਾਈਮ ਨਾਲ, ਚੱਲ ਕੰਮ ਕਰਨ ਤੋਂ ਪਹਿਲੇ ਇਹਨੂੰ ਨਵਾ ਦਾਂ। ਤੇ ਕਹਿੰਦੀ ਨਹੀਂ ਨਹੀਂ ਮੰਮਾ। ਹੁਣ ਵੀ ਸੁੱਤੀ ਉੱਠੀ, ਇਹਨੂੰ ਮੈਂ ਕਿਹਾ ਚਲੋ ਪਹਿਲੇ ਨਹਾਈ ਕਰੀਏ, ਕੰਮ ਮੈਂ ਬਾਅਦ ਚੋਂ ਕਰਾਂ, ਕਿਉਂਕਿ ਮੈਂ ਕੰਮ ਮੈਨੂੰ ਐ ਹੁੰਦਾ ਸੁੱਤੀ ਹੋਵੇ ਤੇ ਤਾਂ ਕਰਕੇ ਮੈਂ ਕਰਾਂ। ਤੇ ਜਦੋਂ ਮੈਂ ਹੁਣ ਪੁੱਛਿਆ, ਨਹੀਂ ਨਹਾਣਾ, ਕਿਵੇਂ ਕਿ ਨਹੀਂ ਨਹਾਣਾ? ਜੱਪੂ ਕਿਵੇਂ ਕਹਿੰਦਾ? ਨਹੀਂ ਨਹਾਈ, ਨਹੀਂ ਨਹਾਈ, ਨਹੀਂ ਨਹਾਈ ਕਰਨੀ, ਹੈਨਾ? ਹੁਣ ਥੋੜਾ ਥੋੜਾ ਨਾ ਬੋਲਣ ਲੱਗ। ਅੱਛਾ, ਫਿਰ ਬੋਲ ਕੇ ਦੱਸ ਦੋ ਕੀ ਪਾਪਾ ਕਿੱਥੇ ਗਏ ਆ? ਪਾਪਾ ਆਊ ਕਿੱਥੇ? ਗੱਡੀ ਤੇ? ਅੱਜ ਗੱਡੀ ਮਿਲ ਜੂਗੀ ਜੱਪੂ? ਅੱਜ ਗੱਡੀ ਮਿਲ ਜੇਗੀ ਪਾਪਾ ਨੂੰ? ਅੱਛਾ, ਬਾਬਾ ਜੀ ਦਾ ਨਾਮ ਲੈ ਕੇ ਕਹਿ ਕਿ ਮਿਲ ਜੇਗੀ। ਵਾਹਿਗੁਰੂ ਕਿੱਥੇ ਆ? ਵਾਹਿਗੁਰੂ ਜੀ ਕਿੱਥੇ ਨੇ? ਵਾਹਿਗੁਰੂ, ਹਾਂ, ਉਹ ਰੇ ਵਾਹਿਗੁਰੂ, ਉਹ ਦੇਖੋ ਦੇ ਦੱਸ ਰਹੀ ਕਿੱਥੇ ਵਾਹਿਗੁਰੂ ਜੀ। ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ, ਫਤਿਹ ਬੁਲਾ ਦੋ, ਵਾਹਿਗੁਰੂ ਜੀ ਕਾ ਖਾਲਸਾ ਬੁਲਾ ਦੋ ਨਾ। ਜਪਨੂਰ ਨੂੰ ਹੋਰ ਤੇ ਆਂਦਾ ਨਹੀਂ, ਕਹੇਗੀ ਫਤਿਹ। ਕਿਵੇਂ ਕਹੇਗੀ? ਪੇਪੇ, ਫਤਿਹ, ਫਤਿਹ। ਜੱਪੂ ਹੌਲੀ ਹੌਲੀ ਹੁਣ ਸਿੱਖ ਰਿਹਾ। ਮੈਨੂੰ ਇਹ ਹੀ ਹੈ ਕਿ ਜਦੋਂ ਇਹ ਬੋਲਣਾ ਸਿੱਖ ਜੇਗੀ ਨਾ, ਤੇ ਮੈਨੂੰ ਇਹ ਹੀ ਹੈ ਕਿ ਹੁਣ ਮੈਂ ਇਹਨੂੰ ਬੁੱਕ ਲਿਆ ਕੇ ਦੇਣੀ ਹੈ ਪੰਜਾਬੀ ਦੀ ਇੱਕ, ਕਿਉਂਕਿ ਪੰਜਾਬ ਦੇ ਵਿੱਚ ਤੇ ਪੰਜਾਬੀ ਚੱਲਦੀ ਹੈ, ਸਾਡੇ ਉੱਧਰ ਤੇ ਘੱਟ ਚੱਲਦੀ ਹੈ, ਉਹ ਚੋਇਸ ਹੁੰਦੀ ਹੈ ਉੱਧਰ ਤੇ। ਬਾਕੀ ਇਹ ਹੈ ਕਿ ਇਹਨੂੰ ਮੈਂ ਪੰਜਾਬੀ ਤੇ ਇੱਕ ਆਪਣੀ ਅਲਫਾਬੈਟ ਜਿਵੇਂ ABC ਸਾਰੀ ਇਹ ਸਿਖਾਉਣੀ ਹੈ ਨਾ, ਇਹ ਚੀਜ਼ਾਂ। ਮੈਨੂੰ ਇਹ ਹੀ ਹੈ ਕਿ ਜਪਨੂਰ ਨੂੰ ਜਦੋਂ ਤੱਕ ਸਕੂਲ ਪਾਉਣਾ, ਉਦੋਂ ਤੱਕ ਮੈਂ ਥੋੜ੍ਹਾ ਜਿਹਾ ਇਹਨੂੰ ਟ੍ਰੇਨਡ ਕਰਦਾ। ਕੋਸ਼ਿਸ਼ ਮੇਰੀ ਇਹੀ ਰਹੇਗੀ, ਕਿਉਂਕਿ ਸਾਡੇ ਉੱਧਰ ਤੇ ਬੱਚਿਆਂ ਨੂੰ ਐਵੇਂ ਹੀ ਕਰਦੇ ਨੇ, ਘਰੋਂ ਹੀ ਟ੍ਰੇਨਡ ਕਰਕੇ ਥੋੜ੍ਹਾ ਜਿਹਾ ਭੇਜਦੇ ਨੇ। ਹੁਣ ਥੋੜ੍ਹਾ ਬੋਡੀ ਪਾਰਟ ਨੇਮ ਤੇ ਦੱਸ ਦਿੰਦੀ ਹੈ, ਬਾਕੀ ਦਾ ਦੇਖੋ ਕੀ ਕਰੇਗੀ। ਦੱਸੇਗਾ ਪੁੱਤ? ਕਲਰਸ ਨੇਮ ਦੱਸੂਗਾ? ਲੈ, ਤੂੰ ਕਰ।
ਸਟੇਟਾਂ ਦੇ ਵਿੱਚ ਲਿਜਾਇਆ ਜਾ ਰਿਹਾ। ਆਪਣੇ ਪੰਜਾਬ ਦੇ ਵਿੱਚ ਵੀ ਗੇਮਾਂ ਹੋ ਰਹੀਆਂ। ਉਹ ਰੇਸ ਲਾਉਂਦੇ ਆ, ਉਹ ਗੋਲਾ ਸੁੱਟਦੇ ਆ, ਉਹ ਦੂਜਾ ਆਪਣੇ ਜਿਸ ਤਰ੍ਹਾਂ ਪੰਜੇ ਲੜਾਉਣੇ, ਇਹ ਗੇਮਾਂ ਚੱਲਦੀਆਂ ਇਹਨਾਂ ਦੀਆਂ। ਤੁਸੀਂ ਧਿਆਨ ਰੱਖਿਆ ਕਰੋ, ਜਦੋਂ ਵੀ ਕਿਤੇ ਤੁਹਾਨੂੰ ਨਾ ਪਤਾ ਲੱਗੇ ਤਾਂ ਇਸ ਤੇ ਅਸੀਂ ਨੰਬਰ ਲਿਖ ਕੇ ਦੇ ਕੇ ਜਾਵਾਂਗੇ, ਉਹਨਾਂ ਨੰਬਰਾਂ ਤੇ ਸੰਪਰਕ ਕਰਿਓ। ਉਹ ਬੱਚੇ ਆ ਜਿਹੜੇ ਗੇਮਾਂ ਖੇਡਣਗੇ, ਗੇਮਾਂ ਦੇ ਵਿੱਚ ਜੇ ਉਹ ਚੰਗੇ ਆ ਗਏ ਤਾਂ
ਗੱਡੀ ਤਾਂ ਮੈਨੂੰ ਤਾਂ 21 ਦੀ ਮਿਲੀ ਵੀ ਆ।
ਹਾਂ।
2021 ਦੀ।
ਖਾਲੀ ਹੱਥ ਆ ਗਏ।
ਉਹ ਖੜੀ ਆ ਉੱਥੇ, ਕੱਪੜਾ ਪਾ ਕੇ ਖੜਾਈ ਖੜੀ ਆ ਤਲਵੰਡੀ ਭਾਈ, ਉਹ ਕਹਿੰਦਾ ਰਾਜ ਕਹਿੰਦਾ ਮੈਨੂੰ ਗੁੱਸਾ ਚੜ੍ਹ ਗਿਆ।
ਅੱਛਾ।
ਮੇਰਾ ਬਲੱਡ ਵੱਧ ਗਿਆ। ਉਹ ਉੱਥੇ ਇੱਕ ਹੋਰ ਸੀਗੀ ਵਿਚਾਰੀ, ਉਹ ਮੇਰੇ ਗਲ ਪੈ ਗਈ। ਮੈਂ ਕਿਹਾ ਭੈਣੇ, ਤੈਨੂੰ ਗੱਲ ਕਰਨ ਦਾ ਪਤਾ ਨਹੀਂਗਾ, ਠੀਕ ਹੈ? ਤੇ ਇੱਕ ਤੂੰ ਕੰਪਿਊਟਰ ਤੇ ਬੈਠੀ ਆ, ਇਹਦਾ ਮਤਲਬ ਤੂੰ ਜੱਜ ਬਣ ਗਈ। ਮੈਨੂੰ ਕਹਿੰਦੀ ਮੈਨੂੰ ਨਹੀਂ ਪਤਾ। ਫਿਰ ਮੈਡਮ ਆਈ ਇੱਕ
ਗੱਡੀ ਤੇ ਗੱਡੀ ਹੁੰਦੀ, ਹੁਣ ਕਾਰ ਹੋਵੇ ਤੇ ਚਾਹੇ ਦੂਜੀ ਬੈਟਰੀ ਬੈਟਰੀ ਵਾਲੀ ਵੀਲ ਚੇਅਰ ਮਿਲਣੀ ਸੀ।
ਗੱਡੀ ਤਾਂ ਗੱਡੀ ਆਪਣੇ ਲਈ ਤਾਂ ਉਹ ਵੀ ਗੱਡੀ ਕੋਈ ਆ। ਤੇ ਉਹ ਆਏ ਸੀਗਾ ਵੀ ਇਹ ਜਿਹੜੀ ਆ, ਇਹ ਬਾਹਲੀ ਦੂਰ ਤੱਕ ਜਾਂਦੀ ਸੀਗੀ, ਠੀਕ ਹੈ? ਕਿਉਂਕਿ ਉਧਰ ਉਖਲੀਆਂ ਉਖਲੀਆਂ ਵੱਧ ਆ, ਜਿੱਧਰ ਆਪਾਂ ਦੁੱਧ ਲੈਣ ਜਾਂਦੇ ਆ, ਅੱਧਾ ਕਿਲੋਮੀਟਰ।
ਮਤਲਬ ਆਪਣੇ ਪਿੰਡ ਪਿੰਡ 'ਚ ਘੁੰਮ ਸਕਦੀ ਹੈ।
ਮੋਟਰਸਾਈਕਲ ਕੱਢਣਾ ਬਾਹਲਾ ਔਖਾ ਸੀਗਾ ਨਿੱਤ ਨਿੱਤ। ਠੀਕ ਹੈ, ਤੇ ਉਹਦੇ ਤੇ ਬੰਦਾ ਜਾ ਸਕਦਾ ਗਾ, ਦੁੱਧ ਦੁੱਧ ਲੈ ਆ ਸਕਦਾ, ਇੰਨਾ ਸੌਖਾ ਸੀਗਾ ਮੈਨੂੰ। ਜਿਵੇਂ ਹੁਣ ਤੂੰ ਤਾਂ ਤਿਆਰ ਮੋਟਰਸਾਈਕਲ ਕੱਢਿਆ ਸ਼ਹਿਰ ਨੂੰ, ਤੂੰ ਤਿਆਰ ਹੋ ਜਾਨੀ ਹੈ ਤੇ ਉਹ ਇਕੱਲਾ ਜਾਇਆ ਕਰਨਾ ਸੀ, ਉਹਦੇ ਤੇ ਤੂੰ ਬੈਠਾ ਨਹੀਂ ਕਰਨਾ ਸੀ।
ਮੈਂ ਨਹੀਂ, ਮੈਂ ਤੇ ਸੋਚਦੀ ਪਈ ਸੀ ਤੇਲ ਤੂਲ ਚੋਵਾਂਗੇ ਜਦੋਂ ਘਰ ਗੱਡੀ ਆ ਜਾਊ।
ਚੋਲਾ ਵੱਡੀ ਗੱਡੀ ਹੈ।
ਇੱਥੇ ਤਾਂ ਮੈਂ ਬੈਠੀ ਹੋਈ।
ਉਹ ਆਏ ਆ, ਉਹ ਤਲਵੰਡੀ ਭਾਈ ਖੜੀ ਆ। ਡਾਕਟਰ ਨੂੰ ਫਿਰ ਉਹ ਵਿਚਾਰੀ ਨੇ, ਮੈਡਮ ਨੇ ਪੁੱਛਿਆ ਨਾ, ਮੈਨੂੰ ਮਿਲੀ ਨਹੀਂ ਜਦੋਂ ਮੈਂ ਕਿਵੇਂ ਕਹਿਦਾ, ਮੈਂ ਕਿਹਾ ਵੀ ਹਨਾ। ਤੇ ਮੁੜ ਕੇ ਉਹ ਫਿਰ ਉਹਨੇ ਵਿਚਾਰੀ ਨੇ ਮੇਰੀ ਖਾਤਰ, ਇੱਕ ਮੁੰਡਾ ਹੈਂਡੀਕੈਪ, ਉਹ ਸਰਕਾਰੀ ਨੌਕਰੀ ਤੇ ਮੁੰਡਾ, ਤੇ ਉਹਨੇ ਮੇਰੀ ਖਾਤਰ ਫਿਰ ਇਹਨਾਂ ਨੇ ਦੋਨਾਂ ਨੇ ਵਿਚਾਰਿਆਂ ਨੇ ਪੁੱਛਿਆ ਡਾਕਟਰ ਸਾਹਿਬ ਨੂੰ ਵੀ ਐਂ ਕੀ ਆਹ ਗੱਲ ਹੋ ਗਈ ਵੀ ਉਹ ਮੁੰਡੇ ਨੂੰ ਮਿਲੀ ਨਹੀਂ ਗੀ ਤੇ ਰਿਕਾਰਡ ਬੋਲੀ ਜਾਂਦਾ, ਆਨਲਾਈਨ ਚੜ੍ਹੀ ਪਈ ਆ 21 ਦੀ।
ਆਨਲਾਈਨ ਤਾਂ ਫਿਰ ਚੜ੍ਹਨਾ ਹੀ ਸੀ ਜੇ।
ਉਹ ਕਹਿੰਦੇ ਫਾਰਮ, ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਵੀ ਤਲਵੰਡੀ ਭਾਈ ਭਰੇ ਸੀ। ਉਹ ਡਾਕਟਰ ਕਹਿੰਦਾ ਕਈ ਵਾਰ ਤੁਸੀਂ ਫੋਨ ਨਾ ਚੱਕਿਆ ਹੋਵੇ, ਉਹਨਾਂ ਨੇ ਫੋਨ ਲਾਇਆ ਹੋਵੇ ਜਾਂ ਨਾ ਲੱਗਿਆ ਹੋਵੇ ਤੁਹਾਡਾ ਫੋਨ, ਤੇ ਉਹ ਰੈੱਡ ਕਰਾਸ ਤਲਵੰਡੀ ਭਾਈ ਤੋਂ ਹੀ ਮਿਲੂਗੀ, ਉੱਥੋਂ ਜਾ ਕੇ ਆਪਦੀ ਲੈ ਆਇਓ ਉੱਥੇ।
ਅੱਜ ਵੀ ਮਿਲ ਜੂਗੀ?
ਹੈ, ਹੁਣ ਵੀ ਜਦੋਂ ਮਰਜ਼ੀ ਜਾ ਸਕਦੇ ਹੋ ਕਹਿੰਦਾ।
ਜੁੱਤੀ ਟੁੱਟ ਗਈ। ਇਹ ਤੋਂ ਪਤਾ ਲੱਗ ਗਿਆ ਕਿ ਅੱਜ ਕੰਮ ਨਹੀਂ ਬਣਨਾ।
ਮਾਰੂ ਆਹੀ।
ਇਹ ਤੋਂ ਪਤਾ ਲੱਗਣਾ ਸੀ ਅੱਜ ਕੰਮ ਨਹੀਂ ਬਣਨਾ, ਜਦੋਂ ਜੁੱਤੀ ਟੁੱਟ ਜੇ ਕੰਮ ਨਹੀਂ ਬਣਦੇ।
ਰੇਸ਼ਮ ਨੂੰ, ਉਹਨੂੰ ਵਿਚਾਰੇ ਨੂੰ ਕਹਿੰਦੇ ਜਿਹਨਾਂ ਨਾਲ ਗਿਆ ਸੀ ਮੈਂ, ਉਹ ਹੋਰ ਮੁੰਡਾ ਸੀਗਾ।
ਫੇਰ ਸੁਪਨਾ ਰਹਿ ਗਿਆ ਗੱਡੀ ਦਾ, ਹਨਾ, ਖਾਲੀ ਹੱਥ ਆ ਗਏ।
ਆ ਗਿਆ ਖਾਲੀ ਹੱਥ।
ਲੈ, ਖਾਲੀ ਤੇ ਖਾਲੀ ਹੱਥ, ਭਰਨਾ ਕੀ ਸੀ, 5 ਸਾਲ ਤੇ ਪਹਿਲਾਂ ਮਿਲ ਚੁੱਕੀ ਹੋਈ ਸੀ ਗੱਡੀ।
ਜਿਹੜੀ ਚਾਬੀ, ਗੱਡੀ ਦੀ ਚਾਬੀ ਦੀ ਰਾਤ ਆਪਾਂ ਗੱਲ ਕੀਤੀ ਸੀ, ਉਹ ਚਾਬੀ ਤੋਂ ਹੀ ਬੰਦ ਹੁੰਦੀ ਆ, ਚਾਬੀ ਤੋਂ ਹੀ ਔਨ ਹੁੰਦੀ ਆ।
ਅੱਛਾ, ਗੱਡੀ ਤੇ ਗੱਡੀ ਹੈ।
ਗੱਡੀ ਤਾਂ ਗੱਡੀ ਸੀ, ਠੀਕ ਹੈ, ਪਰ ਮੈਨੂੰ ਐ ਸੀਗਾ, ਮੈਂ ਕਿਹਾ ਦੁੱਧ ਦੁੱਧ ਲਿਆਉਣਾ ਸੌਖਾ ਹੈਗਾ, ਇਹਨੂੰ ਕੱਢਣਾ ਬੜਾ ਔਖਾ।
ਬਾਕੀ ਗੱਲ ਤੇ ਉਹੀ ਹੈ, ਜਦੋਂ ਟਾਈਮ ਆਵੇ। ਹਜੇ ਵੀ ਰਾਤ ਵੀ ਮੈਂ ਕਹੀ ਸੀ ਗੱਲ ਐਸ ਕਿ ਜਦੋਂ ਗੱਡੀ ਦੀ ਜਿਹੜੀ ਚੀਜ਼ ਦਾ ਟਾਈਮ ਉਦੋਂ ਆਵੇ, ਉਦੋਂ ਹੀ ਆਣੀ, ਉਸ ਤੋਂ ਪਹਿਲੇ ਨਹੀਂ ਆ ਸਕਦੀ।
ਮੈਂ ਤਾਂ ਉਹ ਦੂਜਾ ਗੱਡੀ ਦੇ
ਇਹ ਜਦੋਂ ਹਜੇ ਵੀ ਰੱਬ ਬਾਬਾ ਜੀ ਨੂੰ ਜਦੋਂ ਮਨਜ਼ੂਰ ਹੋਣੀ ਹੈ ਨਾ, ਉਦੋਂ ਹੀ ਆਣੀ।
ਮੈਂ ਜਿਹਨਾਂ ਨਾਲ ਗਿਆ ਸੀ ਰੇਸ਼ਮ ਉਹਨਾਂ ਨਾਲ, ਮੈਂ ਉਹਦੇ ਭਰਾ ਸੁੱਖਾ ਕਬੱਡੀ ਖੇਡਦਾ ਗਾ। ਮੈਂ ਕਿਹਾ ਵੀ ਸੁੱਖੇ, ਉਧਰ ਤੂੰ ਆਪਦਾ ਗੱਡੀ ਤੇ ਆ ਜੀ, ਮੈਂ ਤੇ ਰੇਸ਼ਮ ਤਾਂ ਬਾਈ ਆਪੋ ਆਪਣੀਆਂ ਗੱਡੀਆਂ ਤੇ ਆਵਾਂਗੇ।
ਲੈ, ਸੁਪਨੇ ਵੇਖ ਲੈ ਗੱਡੀ ਦੇ। ਅੱਜ ਤੇ ਧੁੱਪ ਅੱਜ ਤੇ ਧੁੱਪ ਨਿਕਲੀ ਹੋਈ ਹੈ ਪੂਰੀ, ਆਸਮਾਨ ਪੂਰਾ ਚੜ੍ਹਿਆ ਪਿਆ ਬਾਹਰ।
ਮੈਂ ਕਿਹਾ ਕੋਈ ਨੀ, ਮੈਂ ਹੌਲੀ ਹੌਲੀ ਆ ਜਾਊ ਇਹਦੇ ਨਾਲ।
ਸੋਹਣਾ ਹੋਇਆ ਪਿਆ। ਚਲੋ ਫਿਰ, ਤੁਸੀਂ ਹੁਣ ਬਹਿ ਜਾਓ ਉਹਦੇ ਕੋਲ ਆਰਾਮ ਨਾਲ, ਮੈਂ ਜ਼ਰਾ ਆਪਣਾ। ਰੋਟੀ ਵੀ ਖਵਾਈ ਕਿ ਨਹੀਂ ਉਹਨਾਂ ਨੇ?
ਹੈਂ? ਰੋਟੀ ਲੱਗੀ ਸੀ, ਮੈਂ ਤਾਂ ਖਾਧੀ ਨਹੀਂ।
ਹੈਂ?
ਮੈਂ ਤਾਂ ਖਾਧੀ ਨਹੀਂ, ਲੱਗੀ ਵੀ ਸੀ, ਮੈਂ ਕਿਹਾ।
ਕਿਉਂ ਨਹੀਂ ਖਾਧੀ ਬਈ?
ਵੈਸੇ ਹੀ।
ਕਿਹੜੀ ਗੱਲ ਤੋਂ?
ਆਪਣੇ ਪਿੰਡ ਦਾ।
ਹਾਂ, ਖਾਧੀ ਕਿਉਂ ਨਹੀਂ ਰੋਟੀ?
ਚ ਪੜ੍ਹਾਉਂਦਾ ਗਾ, ਉਹਨੇ ਵੀ ਮੈਨੂੰ ਪੁੱਛਿਆ ਸੀਗਾ, ਮੈਨੂੰ ਇੱਥੇ ਕੱਪੜੇ ਦੇਣ ਆਇਆ ਸੀਗਾ, ਗੁੜੀਆ ਸੀ ਨਾਲ।
ਕਦੋਂ?
ਜੱਸੀ, ਜੱਸੀ। ਸ਼ਾਇਦ ਪਿਛਲੀਆਂ ਗਰਮੀਆਂ ਜਿਹੀਆਂ ਦੀ ਗੱਲ ਹੈ।
ਚੇਤਾ ਨਹੀਂ ਮੇਰੇ।
ਦੁਪਹਿਰੇ ਜੇ ਇੱਥੇ ਆਇਆ ਤਾਂ ਇੱਥੇ ਖੜ੍ਹ ਕੇ ਫੋਟੋ ਕਰਾਈ ਸੀ ਉਹਨੇ ਕੁੜੀ ਨਾਲ, ਆਪਦੀ ਨਾਲ।
ਹਾਂ, ਹਾਂ।
ਹਾਂ, ਉਹਦਾ ਵੱਡਾ ਭਰਾ ਲੱਗਿਆ ਵਾ ਉੱਥੇ ਟੀਚਰ।
ਅੱਛਾ।
ਸਕੂਲ ਬਹੁਤ ਵਧੀਆ ਐਜੂਕੇਸ਼ਨ ਉਹ।
ਅੱਛਾ, ਬਾਘੇ ਪੁਰਾਣੇ।
ਹਾਂ।
ਠੀਕ ਹੈ।
ਚੱਲ ਹੁਣ।